ਨਾਲੇ ਜਦੋਂ ਪਹਿਲਾਂ ਤੋਂ ਘਰਾਂ ਦੇ ਕੰਮ ਸਾਂਝੇ ਕਰਦੇ ਸੀ ਤੇ ਹੁਣ ਕਰਨਗੇ ਤੇ ਕੀ ਆ?
ਆਖਿਆ ਉਦਣ ਮੈਂ ਬੜਾ ਸਮਝਾਇਆ ਇਹਨੂੰ, ਪਰ ਫਿਰ ਬੋਲਣੋਂ ਨਹੀਂ ਹਟਦੀ। ਫਿਰ ਦਲਜੀਤ ਨੇ ਇੱਕ ਤੇ ਲਾਤੀ ਮੂੰਹ ਦੇ ਉੱਤੇ ਚਪੇੜ।
ਅੱਛਾ।
ਆਹ ਫਿਰ ਫੜਿਆ ਬੈਗ ਤੇ ਪੇਕੇ ਜਾ ਵੜੀ।
ਹਾਂ।
ਆਹ।
ਉਹੀ ਗੱਲ ਵਾ ਨਾ, ਘਰ ਦੇ ਵਿੱਚ ਵਸਣ ਵਾਲੀਆਂ ਥੋੜੀ ਗੱਲਾਂ ਵਾ, ਘਰਾਂ 'ਚ ਤੇ ਸੌ ਵਾਧੇ ਘਾਟੇ ਹੋ ਜਾਂਦੇ ਆ।
ਚੱਲ ਹਿੰਦਿਆ ਤੂੰ ਬਹਿ ਹਾਂ ਤੇ ਮੈਂ ਪਾਣੀ ਡਾਲਾਂ।
ਠੀਕ ਹੈ ਭਾਜੀ।
ਆਹੋ।
ਆ ਲਓ ਚਾਹ।
ਚੱਲ ਪੀਂਦਾ ਆਪੇ ਚਾਹ, ਮੈਂ ਪਾਣੀ ਡਾਲਾਂ ਡੰਗਰਾਂ ਨੂੰ।
ਮੇਰੀ ਗੱਲ ਸੁਣੋ, 10 ਦੋ ਮਿੰਟ ਲਾਗੇ ਬਹਿ ਜਾਓ।
ਉਹ ਸਵੇਰ ਦਾ ਡਾਇਆ ਨਹੀਂ,
ਹਾਂ, ਹੁਣ ਪਾਣੀ ਤੇ ਕਿੰਨਾ ਕੁ ਲੇਟ ਹੋ ਚੱਲਿਆ ਵਾ ਕਿਤੇ।
ਉਹ ਡਾਇਆ ਨਹੀਂ ਸਵੇਰ ਦਾ ਤੇ ਮਰਨ ਦੀ ਹੋਣੀ ਆ ਵਿਚਾਰੀ। ਆਪੇ ਪੀਂਦਾ ਵਾ ਚਾਹ, ਜੇ ਇੱਥੇ ਹੀ ਆ ਤੂੰ।
ਆਹ ਕੋਈ ਗੱਲ ਨਹੀਂ।
ਆਹ ਪੀ ਲਾ ਤੂੰ ਚਾਹ।
ਨਾਲੇ ਤੈਨੂੰ ਕੀ ਗੱਲ ਵਾ? ਤੂੰ ਬੜਾ ਬੁਸਕਣ ਡਈ ਆਂ। ਕੀ ਹੋਇਆ ਤੈਨੂੰ?
ਕੋਈ ਨੀ ਮੰਮੀ, ਹੋਣਾ ਕੀ ਆ।
ਨਹੀਂ ਹੋਇਆ ਤੇ ਹੈਗਾ ਜਾਂ ਆਪਦਾ ਕੁਛ ਦੱਸਣ ਡਈ ਹੋਣੀ ਭਰਾ ਨੂੰ ਰੋ ਰੋ ਕੇ ਵੀ ਮੈਨੂੰ ਦਵਾਈ ਨਹੀਂ ਲੈ ਕੇ ਦਿੰਦੇ, ਮੇਰੇ ਟੈਸਟ ਨਹੀਂ ਕਰਾਉਂਦੇ।
ਨਹੀਂ ਨਹੀਂ ਮਾਸੀ, ਗੱਲ ਤੇ ਕੋਈ ਨਹੀਂ ਹੋਈ, ਉਵੇਂ ਆਪਣੇ ਡਈ ਕਰਨ ਦਿਲ ਜਿਹਾ ਛੱਡਣ ਡਈ, ਮੈਂ ਠੀਕ ਨਹੀਂ ਆ।